ਕੋਈ ਗੱਲ ਨਹੀਂ, ਉਹ ਆਪਾਂ ਤਾਂ ਬਿਠਾ ਰਹੇ ਆ ਜੀ, ਕੋਈ ਗੱਲ ਨਹੀਂ। ਬਹਿ ਜਾ, ਬਹਿ ਜਾ, ਸਾਈਨ ਕਰ ਲਓ ਤਾਂ ਸਭ ਨੂੰ ਬਹਿ ਜਾ।
ਹਾਂਜੀ ਜੀ।
ਲਿਆਓ ਜੀ। ਬਹੁਤ ਬਹੁਤ ਵਧਾਈ ਜੀ, ਬਹੁਤ ਬਹੁਤ। ਲਿਆਓ ਜੀ, ਸਵੀਟਸ ਲਿਆਓ ਜੀ, ਮਿੱਠਾ ਮੂੰਹ ਕਰਾਓ ਸਾਡਾ। ਲਿਓ ਜੀ। ਮੈਂ ਆਪ ਹੀ ਹੋ ਗਿਆ। ਆਓ। ਲਓ ਲਓ, ਦਿਓ ਜੀ।
ਸ਼ਗਨ ਹੀ ਕਰਨਾ ਜੀ।
ਮੈਂ ਲੈ ਲਿਆ, ਥੋੜਾ ਲੈ।
ਗੱਦੀ ਵੀ ਸਾਂਭੀ ਹੈ, ਤਾਂ ਕੀ ਮੁੱਦੇ ਲਾਉਂਗੇ, ਤਾਂ ਕੀ ਏਜੰਡੇ ਰਹੋਗੇ ਆਉਣ ਵਾਲੇ ਟਾਈਮ ਲਈ ਇੰਪਰੂਵਮੈਂਟ ਟਰਸਟ?
ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਆਪਣੇ ਮੁੱਖ ਮੰਤਰੀ ਪੰਜਾਬ ਦੇ, ਸੰਦੀਪ ਪਾਠਕ ਜੀ ਔਰ ਸਾਡੇ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਅਮਨ ਅਰੋੜਾ ਜੀ, ਸ਼ੈਰੀ ਕਲਸੀ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਜੋਤੀ ਸਥਾਨਕ ਸਰਕਾਰ ਮੰਤਰੀ, ਸਾਰਿਆਂ ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਇੱਕ ਜ਼ਿੰਮੇਵਾਰੀ ਜਿਹੜੀ ਹੈ ਮੈਨੂੰ ਸੌਂਪੀ ਹੈ। ਸੋ ਮੈਂ ਪਹਿਲਾਂ ਦੀ ਤਰ੍ਹਾਂ ਹੀ ਤਨਦੇਹੀ ਨਾਲ, ਮਿਹਨਤ ਨਾਲ, ਜਿਹੜਾ ਲੋਕ ਹਿੱਤ ਲਈ ਜਿਹੜਾ ਕੰਮ ਹੋਊਗਾ, ਇਮਾਨਦਾਰੀ ਦੇ ਨਾਲ ਉਹ ਕਰਾਂਗਾ ਔਰ ਜਿੰਨੀਆਂ ਵੀ ਮੁਸ਼ਕਲਾਂ ਹੋਣਗੀਆਂ ਉਹਨਾਂ ਨੂੰ ਹੱਲ ਕੀਤਾ ਜਾਊਗਾ। ਸਭ ਤੋਂ ਪਹਿਲਾਂ ਤੇ ਮੈਂ ਇਸ ਕੁਰਸੀ ਤੇ ਬੈਠਾ ਵਾਂ ਤੇ ਮੈਨੂੰ ਸਾਰਾ ਕੁਝ ਸਮਝ ਕੇ ਤੇ ਵਿਚਾਰ ਕੇ ਔਰ ਬੜਾ ਹੀ ਟਰਾਂਸਪੇਰੈਂਸੀ ਨਾਲ, ਇਮਾਨਦਾਰੀ ਦੇ ਨਾਲ ਇਹ ਮੈਂ ਕੰਮ ਜਿਹੜਾ ਇਹ
ਸਰ, ਜੇ ਆਪਾਂ ਗੱਲ ਕਰੀਏ ਪਿਛਲੇ 2 ਸਾਲਾਂ ਤੋਂ ਜਿਹੜਾ ਕੋਈ ਕਹਿ ਲਓ ਕਿ ਇੰਪਰੂਵਮੈਂਟ ਟਰਸਟ ਦੇ ਕੋਈ ਉਪਲਬਧੀ ਆਪਾਂ ਕਹਿ ਸਕਦੇ ਕੀਤੀ ਸਰਕਾਰ ਵੱਲੋਂ?
ਦੇਖੋ ਜੀ, ਇੱਥੇ ਬਾਰੇ ਮੈਂ ਸਾਫ਼ ਜਿਹੀ ਗੱਲ ਹੈ ਕਿ ਮੈਂ ਹਲਕਾ ਇੰਚਾਰਜ ਹਾਂ ਸੁਲਤਾਨਪੁਰ ਲੋਧੀ ਦਾ। ਮੇਰਾ ਤਕਰੀਬਨ 99% ਜਿਹੜਾ ਸਮਾਂ ਉੱਥੇ ਹੀ ਮੈਂ ਗੁਜ਼ਾਰਦਾ। ਇਹ ਹਲਕਾ ਅਲੱਗ ਹੈ, ਜ਼ਿਲ੍ਹਾ ਹੈੱਡਕੁਆਟਰ ਤੇ ਆਏ ਆ। ਸੋ ਮੈਂ ਇਹਦੇ ਬਾਰੇ ਮੈਨੂੰ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈ, ਪਰ ਸਾਡੇ ਜਿਹੜੇ ਗੁਰਪਾਲ ਇੰਡੀਅਨ ਜੀ, ਉਹਨਾਂ ਨੇ 2 ਸਾਲ ਜਿਹੜਾ 3 ਸਾਲ ਇੱਥੇ ਲਾਏ ਨੇ ਤੇ ਮੈਂ ਸਮਝਦਾ ਕਿ
ਸਰ, ਉਪਲਬਧੀ ਕੀ ਹੋਈ ਹੈ?
ਚੀਮਾ ਸਾਹਿਬ, ਦੋਹਰੀ ਦੋਹਰੀ ਜ਼ਿੰਮੇਵਾਰੀ ਦਿੱਤੀ ਗਈ, ਹੁਣ ਦੋ ਹਲਕਿਆਂ ਦੀ ਜ਼ਿੰਮੇਵਾਰੀ ਹੋ ਗਈ ਲਗਭਗ ਤੁਹਾਡੇ ਤੋਂ, ਤਾਂ ਮੁਕਾਬਲੇਬਾਜ਼ ਵੀ ਵੱਡੇ ਨੇ, ਕਿੱਦਾਂ ਸਾਰਾ ਕੁਝ?
ਉਪਲਬਧੀ ਕੀ ਕੀਤੀ ਹੈ?
ਦੇਖੋ ਜੀ, ਮੈਂ ਇਹ ਨਹੀਂ ਕਹਿੰਦਾ ਵੀ ਦੋ ਹਲਕੇ ਦੀ ਜ਼ਿੰਮੇਵਾਰੀ, ਮੈਨੂੰ ਇੱਥੇ ਇੰਪਰੂਵਮੈਂਟ ਟਰੱਸਟ ਦਾ ਚੇਅਰਮੈਨ ਲਾਇਆ ਔਰ ਉੱਥੇ ਮੈਂ ਹਲਕਾ ਇੰਚਾਰਜ ਹਾਂ, ਪਰ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਸਾਡੇ ਵਰਕਰ ਨੇ, ਜਿੱਥੇ ਵੀ ਮੇਰੀ ਜ਼ਰੂਰਤ ਪਏਗੀ, ਜੋ ਮੇਰੇ ਤਾਈਂ ਮੈਂ ਇੱਕ ਵੱਡਾ ਹੋਣ ਦੇ ਨਾਤੇ, ਇਹਨਾਂ ਦਾ ਸੀਨੀਅਰ ਹੋਣ ਦੇ ਨਾਤੇ, ਮੈਂ ਇਹਨਾਂ ਨੂੰ ਇੱਕ ਮੁੱਠ ਕਰਕੇ ਤੇ ਜਿਹੜਾ ਇੱਥੇ ਮਜ਼ਬੂਤ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕਰੂੰਗਾ। ਸੋ ਇੱਥੇ ਮੈਂ ਹਲਕਾ ਇੰਚਾਰਜ ਨਹੀਂ ਆ ਜਾਂ ਮੇਰੀ ਕੋਈ ਉਹ ਜ਼ਿੰਮੇਵਾਰੀ ਨਹੀਂ। ਇੱਕ ਮੈਂ ਆਫਿਸ ਦੇ ਵਿੱਚ ਇੱਥੇ ਬੈਠਣਾ ਤੇ ਜਿਹੜੇ ਸਾਰੇ ਸਾਡੇ ਵੀਰ ਨੇ, ਜਿਸ ਤਰ੍ਹਾਂ ਮੇਰੀ ਟੀਮ ਸੁਲਤਾਨਪੁਰ ਲੋਧੀ ਦੇ ਵਿੱਚ ਜਿੰਨੇ ਮੇਰੇ ਛੋਟੇ ਭਰਾਵਾਂ ਵਾਂਗੂ ਮੇਰਾ ਇੱਕ ਪਿਆਰ ਹੈ, ਮੇਰਾ ਸਤਿਕਾਰ ਕਰਦੇ ਨੇ, ਇੱਥੇ ਵੀ ਬੜੇ ਵਧੀਆ ਨੇ ਵਲੰਟੀਅਰ ਸਾਰੇ, ਮੈਂ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਨਾਲ ਹਰ ਤਰ੍ਹਾਂ ਨਾਲ ਖੜਾ ਵਾਂ। ਤੇ ਬਾਕੀ ਇਹ ਤੁਸੀਂ ਸੱਚ ਕਿਹਾ ਕਿ ਜਿਹੜਾ ਇੱਥੇ 25 ਸਾਲ ਤੋਂ ਕਾਬਜ ਹੈ ਤੇ ਮੈਂ ਇੱਥੇ 6ਵੀਂ ਦੇ ਵਿੱਚ ਪੜ੍ਹਦਾ ਹੁੰਦਾ ਸੀ, 6ਵੀਂ ਤੋਂ ਲੈ ਕੇ 11ਵੀਂ ਤੱਕ ਪੜ੍ਹਦਾ ਸੀ, ਤੇ ਜਿਹੜਾ ਜਦੋਂ ਦਾ ਇਹ ਇਨਸਾਨ ਇੱਥੇ ਆਇਆ, ਇਹਨੇ ਕਪੂਰਥਲੇ ਨੂੰ ਬਰਬਾਦ ਕਰਕੇ ਰੱਖ ਦਿੱਤਾ। ਕੋਈ ਵੀ ਮੈਂ ਦੇਖਦਾ ਕਿ ਨਸ਼ੇ ਦੇ ਅੱਡੇ ਥਾਂ ਥਾਂ ਤੇ ਬਣ ਗਏ, ਜਿਹੜੇ ਅੱਜ ਸਾਡੀ ਸਰਕਾਰ ਜਿਹੜੀ ਹੈ ਉਹਨੂੰ ਤਬਾਹ ਕਰਨ ਦੇ ਉੱਤੇ ਨਿਸ਼ਚਿਤ ਹੈ ਤਬਾਹ ਕਰਨਾ ਉਹਨਾਂ ਦਾ। ਔਰ ਹੋਰ ਕੋਈ ਵੀ ਇੱਕ ਕੰਮ ਨਹੀਂ ਗਿਣਾ ਸਕਦਾ ਕੋਈ ਕਿ ਮੈਂ
ਸਰ, ਕਮੀ ਕਿੱਥੇ ਰਹੀ ਹੈ? ਪਾਰਟੀ ਦੀ ਕਮੀ ਰਹੀ ਕਿ ਜਿਹੜਾ ਕਿ ਹਲਕਾ ਚਾਰਜ ਨਾ ਲਗਾ ਕੇ ਪਹਿਲਾਂ ਕਿ ਲਵਾਰਸ ਛੱਡ ਕੇ ਵੀ ਕਪੂਰਥਲੇ ਨੂੰ ਪਿੱਛੇ ਕੀਤਾ ਵਾ?
ਮੈਂ ਪਹਿਲੇ 25 ਸਾਲਾਂ ਦੀ ਗੱਲ ਕਰ ਰਿਹਾ, ਮੈਂ 2-3 ਸਾਲਾਂ ਦੀ ਨਹੀਂ ਗੱਲ ਕਰ ਰਿਹਾ। ਤੇ ਹਲਕਾ ਇੰਚਾਰਜ ਜਿਹੜਾ ਲਾਇਆ ਸੀਗਾ, ਉਹਦੀ ਅਚਾਨਕ ਉਹ ਪਰਮਾਤਮਾ ਵੱਲੋਂ ਹੀ ਸੀਗਾ ਕਿ ਉਹਨਾਂ ਦੀ ਡੈਥ ਹੋ ਗਈ ਹੈ। ਤੇ ਮੈਂ ਰਿਕੁਐਸਟ ਵੀ ਕੀਤੀ ਹੈ, ਮੈਂ ਆਪਣੇ ਸਤਿਕਾਰਯੋਗ ਮੰਤਰੀ ਸਾਹਿਬਾਨ ਨੂੰ ਵੀ, ਇਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਜਲਦੀ ਤੋਂ ਜਲਦੀ ਇੱਥੇ ਹਲਕਾ ਇੰਚਾਰਜ ਲਾ ਕੇ ਤੇ ਟੀਮ ਨੂੰ ਜਿਹੜਾ ਸਟਰੋਂਗ ਕੀਤਾ ਜਾਵੇ। ਇਹ ਕਮੀ ਨਹੀਂ ਹੈ ਕਿ ਲਾਇਆ ਨਹੀਂ ਹੈ, ਡੈਥ ਹੋ ਗਈ ਹੈ, ਫਿਰ ਪਾਰਟੀ ਨੂੰ ਡਿਸਾਈਡ ਕਰਨ ਦੇ ਵਿੱਚ ਥੋੜਾ ਟਾਈਮ ਲੱਗ ਸਕਦਾ।
ਚੀਮਾ ਸਾਹਿਬ, ਹੁਣ ਕੀ ਤੁਹਾਡੀ ਜਿਹੜੀ ਪ੍ਰਾਥਮਿਕਤਾ ਰਹੂਗੀ ਕਿ ਕਿਹੜੇ ਕੰਮਾਂ ਤੋਂ ਆਪਾਂ ਸ਼ੁਰੂਆਤ ਕਰਨੀ ਹੈ? ਕਿਉਂਕਿ ਕੁਝ ਕੰਮ ਚੱਲਦੇ ਵੀ ਪਏ ਨੇ, ਤੁਹਾਡੀ ਵੀ ਸੋਚ ਹੋਊਗੀ ਕਿ ਇਹਨਾਂ ਕੰਮਾਂ ਤੋਂ ਸ਼ੁਰੂਆਤ ਹੋਵੇ।
ਦੇਖੋ, ਜਿਹੜੇ ਚੱਲਦੇ ਪਏ ਨੇ ਉਹਨਾਂ ਤੇ ਪੂਰੀ ਨਿਗਾਹ ਰੱਖ ਕੇ ਉਹਨੂੰ ਇਹ ਦੇਖਣਾ ਪਊਗਾ ਕਿ ਕਿਸ ਤਰ੍ਹਾਂ ਇਮਾਨਦਾਰੀ ਨਾਲ ਹੋ ਰਹੇ ਨੇ, ਸਹੀ ਤਰੀਕੇ ਨਾਲ ਹੋ ਰਹੇ, ਉਹਦੇ 'ਚ ਤੇ ਕਿਤੇ ਕਰਪਸ਼ਨ ਤੇ ਨਹੀਂ ਇਨਵੋਲਵ, ਕੋਈ ਗਲਤ ਤੇ ਨਹੀਂ ਹੋ ਰਿਹਾ, ਉਹ ਸਾਰਾ ਕੁਝ ਚੈੱਕ ਕਰਨਾ।
ਕਰੂੰਗਾ ਮੈਂ। ਔਰ ਇੱਕ ਗੱਲ ਤੇ ਨਿਸ਼ਚਿਤ ਹੈ ਕਿ ਕਰਪਸ਼ਨ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ ਇੱਥੇ। ਔਰ ਜਿਹੜੇ ਉਹ ਤੇ ਸਰਕਾਰ ਦੀ ਸਾਡੀ ਹੈ ਜਿਹੜੀ ਉਹ ਪਾਲਿਸੀ ਹੈ, ਨਸ਼ਿਆਂ ਔਰ ਕਰਪਸ਼ਨ ਦੇ ਖਿਲਾਫ ਜਿਹੜਾ ਇੱਕ ਜੰਗ ਵਿੱਢੀ ਹੈ। ਤੇ ਇੱਥੇ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਿਸੇ ਕਿਸਮ ਦੀ ਕਰਪਸ਼ਨ ਜਿਹੜੀ ਹੈ, ਹੇਰਾਫੇਰੀਆਂ, ਉਹ ਬਰਦਾਸ਼ਤ ਨਹੀਂ ਕੀਤੀਆਂ ਜਾਂਦੀਆਂ।
ਚੀਮਾ ਸਾਹਿਬ, ਇੱਥੇ ਜਿਹੜੇ ਪਾਰਟੀ ਦੇ ਕਹਿੰਦੇ ਕਿ ਮੋਤੀ ਖਿਲਰੇ ਪਏ ਆ, ਉਹਨਾਂ ਨੂੰ ਮਾਲਾ ਚ ਪਰੋਣਾ ਇਹ ਚੁਣੌਤੀ ਆ ਤੁਹਾਡੇ ਲਈ।
ਚਲੋ, ਪਰਮਾਤਮਾ ਮਿਹਰ ਕਰੇ, ਕੁਝ ਟਾਈਮ ਦੇ ਵਿੱਚ ਤੁਹਾਨੂੰ ਬੜੀ ਸੋਹਣੀ ਮਾਲਾ ਬਣਾ ਕੇ ਦਿਆਂਗੇ। ਇਹ ਜਿਹੜੀ ਹੈ ਕਿਉਂਕਿ ਮੈਂ ਇਹਨਾਂ ਸਾਰਿਆਂ ਤੋਂ ਸੀਨੀਅਰ ਹਾਂ ਤੇ ਇਹਨਾਂ ਨੂੰ ਮੈਂ ਡਾਂਟ ਡੂੰਟ ਵੀ ਸਕਦਾ ਤੇ ਇਹਨਾਂ ਨੂੰ ਪਿਆਰ ਵੀ ਕਰ ਸਕਦਾ। ਦੋਨੇ ਤਰੀਕਿਆਂ ਦੇ ਨਾਲ ਇਹਨਾਂ ਨੂੰ ਛੋਟੇ ਭਰਾਵਾਂ ਵਾਂਗੂ ਸਮਝਾ ਕੇ ਇੱਕ ਟੀਮ ਜਿਹੜੀ ਹੈ, ਕਿਉਂਕਿ ਮੈਂ ਤੇ ਖਿਡਾਰੀ ਰਿਹਾ ਵਾਂ, ਮੈਨੂੰ ਪਤਾ ਹੈ ਕਿ ਜਦੋਂ ਵੱਖਰੇ ਵੱਖਰੇ ਜਿਹੜੇ ਆ ਖੇਡਣਾ ਸ਼ੁਰੂ ਕਰ ਦੇਣ ਤੇ ਕਦੇ ਜਿੱਤ ਨਹੀਂ ਹਾਸਲ ਹੁੰਦੀ। ਇਹ ਜਿੱਤ ਜਿਹੜੀ ਹੈ ਹਮੇਸ਼ਾ ਟੀਮ ਗੇਮ ਦੀ ਹੁੰਦੀ ਹੈ। ਮਿਲ ਕੇ ਚੱਲਣਗੇ ਤੇ ਜਦੋਂ ਗੋਲਡ ਮੈਡਲ ਮਿਲਣਾ, ਸਾਰੀ ਟੀਮ ਨੂੰ ਮਿਲਣਾ, ਤੇ ਜੇ ਵੱਖਰੇ ਵੱਖਰੇ ਚੱਲਣਗੇ ਤੇ ਹਾਰ ਜਾਣਗੇ, ਮਿਲਣਾ ਕਿਸੇ ਨੂੰ ਵੀ ਕੱਖ ਨਹੀਂ ਹੈ ਸਾਰੇ।
ਇੱਥੇ
ਵੱਡੇ ਖਿਡਾਰੀਆਂ ਦਾ ਸ਼ਹਿਰ ਇੱਥੇ
ਇੱਥੇ ਵੀ ਖੇਡਾਂ ਦਾ ਅਲਖ ਜਗਾਉਂਗੇ ਖੇਡਾਂ ਲਈ, ਜਿੱਦਾਂ ਸੁਲਤਾਨਪੁਰ।
ਬਿਲਕੁਲ, ਇੱਥੇ ਦੂਜੀਆਂ ਜਿਹੜੀਆਂ ਦੂਜੀ ਖੇਡ ਜਿਹੜੀ ਤੁਸੀਂ ਕਹਿ ਰਹੇ ਹੋ ਤੇ ਵੱਡੇ ਵੱਡੇ ਖਿਡਾਰੀ ਢਾਏ ਆ, ਜ਼ਿੰਦਗੀ ਦੇ ਵਿੱਚ ਹਾਰਾਂ ਵੀ ਦੇਖੀਆਂ, ਜਿੱਤਾਂ ਵੀ ਦੇਖੀਆਂ, ਘਬਰਾਉਣ ਵਾਲੀ ਤੇ ਕੋਈ ਗੱਲ ਹੀ ਨਹੀਂ ਹੈ। ਤੇ ਬਾਕੀ ਜਿਹੜਾ ਅਸੀਂ ਜਿਹੜੇ ਇੱਥੇ ਅੱਡੇ ਬਣੇ ਸੀਗੇ 25 ਸਾਲ ਦੇ ਵਿੱਚ ਨਸ਼ਿਆਂ ਦੇ ਅੱਡੇ ਸਥਾਪਿਤ ਕੀਤੇ, ਸ਼ਾਬਾਸ਼ੇ ਦੇ ਦੇ ਕੇ, ਹੱਲਾਸ਼ੇਰੀਆਂ ਦੇ ਦੇ ਕੇ, ਜਿਨ੍ਹਾਂ ਨੇ ਲੋਕਾਂ ਦੇ ਹਜ਼ਾਰਾਂ ਬੱਚੇ ਮਾਰ ਦਿੱਤੇ ਔਰ ਘਰ ਤਬਾਹ ਕਰ ਦਿੱਤੇ, ਫਾਈਨੈਂਸ਼ੀਅਲੀ ਜਿਹੜੀ ਹੈ ਉਹਨਾਂ ਦੀ ਇੱਜ਼ਤ ਜਿਹੜੀ ਹੈ ਉਹ ਖਰਾਬ ਕਰ ਦਿੱਤੀ ਹੈ ਤੇ ਆਪਣੇ ਆਪ ਨੂੰ ਵੱਡੇ ਵੱਡੇ ਲੀਡਰ ਕਹਾਉਂਦੇ ਨੇ। ਉਹ ਸਾਰਾ ਸਰਕਾਰ ਦੀ ਪਾਲਿਸੀ ਹੈ, ਬੁਲਡੋਜ਼ਰ ਫਿਰੂਗਾ ਉਹਨਾਂ ਤੇ, ਉਹਨਾਂ ਨੂੰ ਖਤਮ ਕੀਤਾ ਜਾਊਗਾ ਤਾਂ ਕਿ ਲੋਕ ਜਿਹੜੇ ਨੇ ਸੁੱਖ ਦਾ ਸਾਹ ਲੈਣ, ਲੋਕਾਂ ਨੂੰ ਜਿਹੜਾ ਹੈ ਉਹ ਕਿਤੇ ਉਹ ਸ਼ਾਂਤੀ ਨਾਲ ਰਹਿ ਸਕਣ। ਜਿਹੜੀ ਸ਼ਾਂਤੀ ਜਿਹੜੀ ਹੈ ਭੰਗ ਕੀਤੀ ਹੈ ਲੋਕਾਂ ਦੀ, ਘਰਾਂ ਦੇ ਵਿੱਚ ਇੱਕ ਜਿਹੜਾ ਉਹ ਨਸ਼ਾ ਕਰਨ ਲੱਗ ਗਿਆ, ਸਾਰੇ ਹੀ ਹਾਸਾ ਗੁੰਮ ਹੋ ਜਾਂਦਾ ਉਸ ਨਾਲ ਪਰਿਵਾਰਾਂ ਦੇ ਚਿਹਰਿਆਂ ਤੋਂ। ਸੋ ਹਾਸੇ ਵਾਪਸ ਲਿਆਵਾਂਗੇ। ਸਰਕਾਰ ਵੀ ਸਖਤ ਹੈ ਤੇ ਇਸ ਮਾਮਲੇ ਦੇ ਵਿੱਚ ਮੈਂ ਵੀ ਸਖਤ ਹਾਂ ਬਹੁਤ ਜ਼ਿਆਦਾ। ਨਾ ਤੇ ਨਸ਼ਾ ਬਰਦਾਸ਼ਤ ਕੀਤਾ ਜਾਊਗਾ। ਜਿੰਨੀ ਯੂਥ ਹੈ ਕੁਰਾਹੇ ਪਈ ਹੈ, ਉਹਨਾਂ ਨੂੰ ਖੇਡ ਦੇ ਮੈਦਾਨ ਦੇ ਵਿੱਚ ਲਿਆਵਾਂਗੇ।
ਸੁਲਤਾਨਪੁਰ ਲੋਧੀ ਨਸ਼ੇ
ਸ਼ਹਿਰ ਦੇ ਕਪੂਰਥਲੇ ਦੀ ਗੱਲ ਕਰੀਏ, ਕਹਿ ਲਓ ਕਿ ਪਿਛਲੇ 3 ਸਾਲਾਂ ਤੋਂ ਰੈਵਨਿਊ ਦੇ ਨਾਮ ਤੇ ਪੈਸਾ ਤਾਂ ਇਕੱਠਾ ਕੀਤਾ ਜਾ ਰਿਹਾ ਵਾ, ਪਰ ਜੇ ਆਪਾਂ ਵਾਪਸੀ ਦੀ ਕਹੀਏ ਤਾਂ ਸ਼ਹਿਰ ਨੂੰ ਕੋਈ ਦਿੱਤਾ ਵਾ? ਕੁਛ ਵੀ ਨਹੀਂ ਦਿੱਤਾ। ਨਾ ਤਾਂ ਡੰਪ ਦੀ ਸਮੱਸਿਆ ਹੱਲ ਹੋਈ ਹੈ, ਨਾ ਇੱਥੇ ਮੈਨ ਪਾਵਰ ਪੂਰੀ ਹੈ। ਕਹਿ ਲਓ ਕਿ ਇੱਥੇ ਨਗਰ ਨਿਗਮ ਬਣਨ ਨੂੰ ਅਕੋਰਡਿੰਗ ਟੂ ਰੂਲ 1100 ਬੰਦਾ ਭਰਤੀ ਹੋਣਾ ਚਾਹੀਦਾ। ਇੱਥੇ 197 ਬੰਦੇ ਦੇ ਨਾਲ ਨਗਰ ਨਿਗਮ ਚੱਲਦੀ ਪਈ। ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਕਹਿ ਲਓ ਕਿ ਸ਼ਹਿਰ ਵਾਲਿਆਂ ਨਾਲ ਕਹਿ ਲਓ ਕਿ ਉਹ ਇਹ ਕਿਤੇ ਵਿਰੋਧ ਤਾਂ ਹੋ ਹੀ ਰਿਹਾ ਨਾ, ਸ਼ਹਿਰ ਦਾ ਵੀ ਵਿਰੋਧ ਕਰ ਰਿਹਾ ਪਾਰਟੀ ਕਿਤੇ ਨਾ ਕਿਤੇ?
ਬਿਲਕੁਲ ਸਹੀ ਹੈ ਇਹ।
ਇੱਕ ਮਿੰਟ ਭਾਈ ਸ਼ਾਂਤ।
ਸਾਡਾ ਮਹਿਕਮਾ ਲੋਕਲ ਬਾਡੀ ਕਮੇਟੀ, ਕਾਰਪੋਰੇਸ਼ਨ ਤੇ ਟਰਸਟ ਸਾਰਾ ਸਾਡੇ ਕੋਲ ਹੀ ਹੈਗਾ ਤੇ ਅੱਜ ਅਸੀਂ ਪਹੁੰਚੇ ਸੀ ਸੱਜਣ ਸਿੰਘ ਚੀਮਾ ਜੀ ਦੀ ਤਾਜਪੋਸ਼ੀ ਵਾਸਤੇ।
ਆਪਣੀ ਮੁਲਾਕਾਤ ਤੋਂ ਪਹਿਲਾਂ ਵੀ ਮੈਨੂੰ ਪੱਤਰਕਾਰ ਵੀਰੇ ਨੇ ਦੱਸਿਆ ਕਿ ਇੱਥੇ ਜਿਹੜੀ ਲਿਫਟਿੰਗ ਦੀ ਕੂੜੇ ਦੀ ਬੜੀ ਦਿੱਕਤ ਹੈਗੀ ਹੈ, ਕੋਈ ਕੰਮ ਤੇ ਸਪੇਸ ਹੈ ਨਹੀਂ, ਕੁਝ ਮਸ਼ੀਨਰੀ ਵੀ ਆਈ ਹੋਈ ਆ, ਉਹ ਵੀ ਨਾ ਵਰਤੋਂ ਦੀ ਕੰਡੀਸ਼ਨ, ਜਿਵੇਂ ਦੀ ਕਿਸੇ ਨੂੰ ਕੋਈ ਵਰਤਿਆ ਹੀ ਨਹੀਂ ਗਿਆ ਕਦੇ, ਉਹ ਵੀ ਉੱਥੇ ਖੜੀ ਹੈਗੀ ਆ। ਤੇ ਦੂਜੀ ਜਿਹੜੀ ਗੱਲ ਦੱਸੀ ਹੈਗੀ ਕਿ ਸਟਾਫ ਵੀ ਬੜੀ ਇੱਥੇ ਕਿੰਨੇ ਘਾਟ ਹੈਗੀ ਹੈ, ਜਿਹੜੇ ਸਾਡੇ ਸਫਾਈ ਸੇਵਕ ਜਾਂ ਸਫਾਈ ਮਿੱਤਰ ਨੇ, ਤੇ ਜ਼ਰੂਰ ਅਸੀਂ ਆਪਾਂ ਸਾਡੇ ਧਿਆਨ ਚ ਆ ਗਿਆ ਹੈਗਾ। ਤੇ ਜਿਹੜਾ
ਸਰ, ਤੁਹਾਨੂੰ ਲੱਗਦਾ ਕਿ ਨਗਰ ਨਿਗਮ ਬਣਨੀ ਚਾਹੀਦੀ ਸੀ ਇੱਥੇ? ਜੋ ਏਰੀਆ ਤਾਂ ਡਿਵੈਲਪ ਹੈ ਨਹੀਂ, 50 ਐਮਸੀ ਬਿਠਾ ਦਿੱਤੇ ਪਏ ਹੈ।
ਜੀ ਜੀ ਜੀ
ਕਿਤੇ ਨਾ ਕਿਤੇ ਰੈਵਨਿਊ ਇਕੱਠਾ ਕਰਕੇ ਲੋਕਾਂ ਦੇ ਉੱਤੇ ਟੈਕਸ ਤਾਂ ਬਹੁਤ ਪਾਇਆ ਜਾ ਰਿਹਾ ਵਾ ਨਾ ਅਨਸੈਸਰੀ।
ਜੀ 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 ਨਹੀਂ, ਚਲੋ ਜੋ ਨਿਗਮ ਬਣ ਗਿਆ ਤਾਂ ਉਹ ਤਾਂ ਚਲੋ
ਸ਼ਹਿਰ ਛੋਟਾ।
ਸਰ, ਨਿਗਮ ਤਾਂ ਬਣ ਗਿਆ ਤੇ ਜਿਹੜੇ ਵਰਕਰ ਦੀ ਰਿਕੁਆਇਰਮੈਂਟ ਹੈਗੀ 1100, ਤਾਂ ਉਹ ਕਿਉਂ ਨਹੀਂ ਹਾਲੇ ਤੱਕ ਪੂਰੀ ਕੀਤੀ?
ਜੀ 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 ਨਹੀਂ, ਉਹ ਵੀ ਕਰਾਂਗੇ ਪੂਰੀ, ਮੈਂ ਗੱਲ ਕਰਕੇ ਹਟਿਆ ਜੀ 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 ਨਹੀਂ ਹੋਏਗਾ ਜੀ।
197 ਬੰਦੇ ਦੇ ਨਾਲ ਨਗਰ ਨਿਗਮ ਨਹੀਂ ਚੱਲਦਾ ਜੀ। ਤੁਸੀਂ ਵੀ ਮੰਤਰੀ ਹੋ, ਤੁਹਾਨੂੰ ਵੀ ਪਤਾ ਵਾ ਕਿ ਇਹ ਚੀਜ਼ ਦਾ ਕਿ 197 ਬੰਦੇ ਦੇ ਨਾਲ ਨਗਰ ਨਿਗਮ ਚੱਲਦਾ ਵਾ।
ਚਾਰ ਸਵਾਲ।
ਦੇਖੋ, ਤੇ ਮੇਰੇ ਧਿਆਨ 'ਚ ਅੱਜ ਆ ਗਿਆ ਹੈਗਾ, ਜਿਹੜੀ ਸਪੈਸ਼ਲੀ ਜਿਹੜੀ ਤੋਂ ਤੁਸੀਂ ਕਿ ਕੂੜੇ ਦੀ ਗੰਦਗੀ ਦੀ ਗੱਲ ਕੀਤੀ ਹੈਗੀ ਹੈ, ਲਿਫਟਿੰਗ ਦੀ ਗੱਲ ਕੀਤੀ ਹੈ, ਸਟਾਫ ਦੀ ਗੱਲ ਕੀਤੀ ਹੈਗੀ ਹੈ, ਸਟਾਫ ਦੀ ਬੜੀ ਘਾਟ ਹੈਗੀ ਹੈ, ਤੇ ਉਹਦਾ ਅਸੀਂ ਆਪਾਂ ਜਲਦੀ ਇਹਦਾ ਆਪਾਂ ਹੱਲ ਆਪਾਂ ਪੂਰਾ ਕਰਾਂਗੇ।
ਸਰ, 3 ਸਾਲ ਹੋ ਗਏ, ਸ਼ਹਿਰ ਦੇ ਲੋਕੀ ਤੰਗ ਪਰੇਸ਼ਾਨ ਵਾ, ਤਾਂ 3 ਸਾਲ ਹੋ ਗਏ ਇਹੀ ਸਰਕਾਰ ਦੀ ਗੱਲਾਂ ਸੁਣਦੇ ਆ ਰਹੇ ਆ, ਹੱਲ ਕੀਤਾ ਜਾਊਗਾ, ਹਾਲੇ ਤੱਕ ਹੱਲ ਤਾਂ ਹੋਇਆ ਨਹੀਂ।
ਜੀ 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 ਨਹੀਂ ਹੋਏਗਾ, ਪਰ ਮੈਂ ਕਹਿ ਰਿਹਾ ਹੈਗਾ ਤੁਹਾਨੂੰ, ਠੀਕ ਹੈ ਜੀ, ਅਸੀਂ ਕਹਿ ਰਹੇ ਹਾਂ ਇਹਦਾ ਹੱਲ ਆਪਾਂ ਜ਼ਰੂਰ ਆਪਾਂ ਕਰਾਂਗੇ, ਡੈਫੀਨਿਟ ਹੱਲ ਕਰਾਂਗੇ।
ਕੀ ਹੁਣ ਲੋਕਾਂ ਨੂੰ ਆਸ ਰੱਖਣੀ ਚਾਹੀਦੀ ਸਰਕਾਰ ਤੇ?
ਨਾ, ਕਿਉਂ ਨਹੀਂ ਆਸ ਰੱਖਣੀ ਹੈ, ਰੱਖਣ, ਠੀਕ ਹੈ, ਅਸੀਂ ਬੈਠੇ ਕੰਮ ਕਰਨ ਨੂੰ। ਜਿਸ ਤਰ੍ਹਾਂ ਲੋਕਾਂ ਨੇ ਸਾਨੂੰ ਚੁਣਿਆ ਬੜੇ ਆਸ ਪਿਆਰ ਨਾਲ, ਸਾਡਾ ਵੀ ਫਰਜ਼ ਹੈ ਕਿ ਅਸੀਂ ਵੀ ਲੋਕਾਂ ਦੇ ਲਈ ਹੈਗੀ ਆ ਉਨੀ ਤਜਰਬੇ ਸਾਰੇ ਹੁੰਦੀ ਹੈ।
ਸਰ, ਲੋਕ ਤਾਂ ਇਹ ਵੀ ਕਹਿੰਦੇ ਕਿ ਸਰਕਾਰ ਮਿੱਠੀ ਗੋਲੀ ਦਿੰਦੀ ਹੈ, ਤੇ ਕਿਤੇ ਮਿੱਠੀ ਗੋਲੀ ਤਾਂ ਨਹੀਂ।
ਨਹੀਂ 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 ਨਹੀਂ, ਇਹ ਡਾਕਟਰ ਰਵਜੋਤ ਦਾ ਤੁਹਾਡੇ ਨਾਲ ਵਾਅਦਾ ਹੈਗਾ, ਕਪੂਰਥਲੇ ਦੀ ਸਫਾਈ ਅਸੀਂ ਪੱਕਾ ਕੇ ਦਿਖਾਵਾਂਗੇ ਜੀ।
ਡਾਕਟਰ ਸਾਹਿਬ, ਸਾਡੇ ਸ਼ਹਿਰ 'ਚ
ਧੰਨਵਾਦ।
ਤੇ ਹੁਣੇ ਹੁਣੇ ਕਿਸੇ ਨੂੰ ਠੇਕਾ ਦੇ ਦਈਏ ਤੇ ਆਪ ਜਿਹੜੇ ਮਰਜ਼ੀ ਉਹ ਭੱਜ ਕੇ ਉੱਥੇ ਕੂੜਾ ਵੀ ਦੱਬਣ ਨੂੰ ਤੁਰ ਪੈਣਾ।
ਪ੍ਰੋਬਲਮ
ਨਹੀਂ, ਮੈਨੂੰ ਇੱਕ ਵਾਰੀ ਸਟੱਡੀ ਕਰ ਲੈਣ ਦਿਓ ਕੀ ਮਸਲਾ, ਕੀ ਪ੍ਰੋਬਲਮ ਹੈਗੀ ਆ, ਤੇ ਉਹ ਆਪਾਂ ਜ਼ਰੂਰ ਆਪਾਂ ਜੋ ਡੈਫੀਨੇਟਲੀ ਜੋ ਪੱਕਾ ਹੱਲ ਕਰਾਂਗੇ, ਆਪਾਂ ਵਧੀਆ ਹੱਲ ਕਰਾਂਗੇ।
ਕੋਈ ਸਵਾਲ ਦੂਸਰਾ?
ਸਰ, ਕੋਈ ਇਸ ਤੋਂ ਇਲਾਵਾ ਚੀਮਾ ਸਾਹਿਬ ਨੂੰ ਕੋਈ ਵਧਾਈ, ਕੋਈ ਮੈਸੇਜ, ਕੋਈ ਕਨਵੇ ਕਰਨਾ ਚਾਹੂੰਗਾ ਜੋ ਉਹਨਾਂ ਦੀ ਜਿਹੜੀ ਕਿ
ਤਾਜਪੋਸ਼ੀ।
ਨਹੀਂ, ਉਹ ਜਿਹੜੀ ਬੇਸਿਕ ਲੀਗਲ ਪ੍ਰੋਬਲਮ ਹੈ ਨਾ।
ਨਹੀਂ, ਮੇਰੇ ਵੱਡੇ ਵੀਰ ਨੇ, ਬੜੇ ਤਜਰਬੇਕਾਰ ਨੇ, ਤੇ ਮੈਨੂੰ ਲੱਗਦਾ ਨਹੀਂ ਕੋਈ ਇਹਨਾਂ ਨੂੰ ਕੋਈ ਨਸੀਹਤ ਦੀ ਜਾਂ ਕੋਈ ਗਾਈਡੈਂਸ ਦੀ ਲੋੜ ਹੈਗੀ ਹੈ। ਪਾਰਟੀ ਦੇ ਵਫਾਦਾਰ ਨੇ, ਇਮਾਨਦਾਰ ਬੰਦੇ ਨੇ, ਤੇ ਜੋ ਇਹਨਾਂ ਨੇ ਕਿਹਾ ਕਿ ਤਨਦੇਹੀ ਨਾਲ ਇਮਾਨਦਾਰੀ ਨਾਲ ਟਰਸਟ ਦਾ ਕੰਮ ਕਰੂਗੇ ਤੇ ਟਰਸਟ ਨੂੰ ਪ੍ਰੋਫਿਟ ਵੀ ਲੈ ਕੇ ਆਉਗੇ, ਤੇ ਅਸੀਂ ਤਾਂ ਹੈਗੇ ਇਹਨਾਂ ਦੇ ਉੱਪਰ ਹੈੱਡਕੁਆਟਰ, ਜਿੱਥੇ ਜੇ ਡਿਮਾਂਡ ਹੋਊਗੀ, ਜੇ ਮੁਸ਼ਕਲਾਂ ਹੋਊਗੀ ਟਰਸਟ ਦੀ, ਅਸੀਂ ਆਪਾਂ ਹੱਲ ਕਰਾਂਗੇ।
ਮਤਲਬ ਕਿ ਕਹਿਣ ਦਾ ਮਤਲਬ ਕਿ ਟਰਸਟ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਡਿਵੈਲਪਮੈਂਟ ਕਰੂੰਗਾ ਕਿ ਇਕੱਲਾ ਗੱਲਾਂ ਤੱਕ?
ਨਹੀਂ, ਪ੍ਰੋਫਿਟ ਲੈ ਕੇ ਆਵਾਂਗੇ, ਪ੍ਰੋਫਿਟ ਕਰਾਂਗੇ। ਤੇ ਨਾਲ ਮੈਂ ਦੱਸ ਵੀ ਦਵਾਂ ਕਿ ਅਸੀਂ ਟਰਸਟ ਵਾਸਤੇ ਜਿਹੜੇ ਟਰਸਟ ਦੇ ਪਲਾਟ ਜਿਹੜੇ ਸੀਗੇ, ਉਹਨਾਂ ਲਈ ਇੱਕ ਅਸੀਂ OTS scheme ਵੀ ਅਸੀਂ ਲੈ ਕੇ ਆ ਰਹੇ ਹਾਂ ਆਪਾਂ, ਉਹ ਵੀ ਉਹ ਕਾਫੀ ਉਹਦਾ ਕੀ ਲਾਭ ਹੋਏਗਾ, ਉਹਦੇ ਨਾਲ ਵੀ ਜਿਹੜੀ ਹੈਗੀ ਉਹ ਟਰਸਟ ਦੀ ਜਿਹੜੀ ਇਨਕਮ 'ਚ ਉਹ ਵਾਧਾ ਹੋਏਗਾ ਜੀ।
ਕਿਉਂਕਿ ਰਿਟਾਇਰ
ਡਾਕਟਰ ਸਾਹਿਬ, ਸਾਡੇ ਇੱਕ ਪ੍ਰੋਬਲਮ ਸਾਡੇ ਇੱਥੇ ਹੈ ਕਿ ਇਹ ਲੀਗਲ, ਐਕਚੁਅਲੀ ਲੀਗਲੀ ਇਹਨਾਂ ਨੇ ਬਿਨਾਂ ਮਤੇ ਤੋਂ ਬਣਾਈ ਹੈਗੀ ਹੈ।
ਮੰਤਰੀ ਸਾਹਿਬ।
ਕਾਰਪੋਰੇਸ਼ਨ ਕਮੇਟੀ ਜਿਹੜੀ ਸੀ, ਇਹਨਾਂ ਨੇ, ਰਾਣਾ ਸਾਹਿਬ ਨੇ ਮਤਾ ਨਹੀਂ ਪਾਇਆ ਬਿਨਾਂ ਇੱਕ, ਕਿਉਂਕਿ ਕਾਰਪੋਰੇਸ਼ਨ ਉਦੋਂ ਬਣਦੀ ਜਦੋਂ ਪੋਪੂਲੇਸ਼ਨ ਵਧੇ ਪਲੱਸ ਏਰੀਆ ਵਧੇ। ਨਾ ਤਾਂ ਕਪੂਰਥਲੇ ਦਾ ਏਰੀਆ ਵਧਿਆ, ਨਾ ਪੋਪੂਲੇਸ਼ਨ ਵਧੀ। ਇਹਨਾਂ ਨੇ ਸਿਰਫ 27 ਵਾਰਡਾਂ ਨੂੰ ਕਨਵਰਟ ਕਰ ਦਿੱਤਾ 50 ਵਾਰਡਾਂ ਦੇ ਵਿੱਚ।
50 ਬਣਾਤੇ।
5-500 ਵਾਰਡਾਂ 'ਚ।
50 ਵਾਰਡਾਂ ਬਣ ਗਏ।
ਉਹ ਗੱਲ ਧਿਆਨ ਹੈ ਮੰਤਰੀ ਸਾਹਿਬ ਦੇ ਧਿਆਨ ਤੇ ਲਿਆਂਦੀ ਵੀ ਉੱਤੇ ਹੋਊ।
ਉਹਦੇ ਨਾਲ ਕੀ ਹੋਇਆ? ਉਹਦੇ ਨਾਲ ਇਹ ਹੋਇਆ ਕਿ ਸਾਡੇ ਤੇ ਉਹਦਾ ਲੋਡ ਵੱਧ ਗਿਆ। 50 ਐਮਸੀ ਵਧਾ ਤੇ ਉਹਦੇ ਨਾਲ ਟੈਕਸ ਦਾ ਲੋਡ ਲੋਕਾਂ ਤੇ ਪੈ ਗਿਆ।
ਤਨਖਾਹਾਂ ਦਾ ਤਨਖਾਹਾਂ ਦਾ।
ਅਦਰਵਾਈਜ਼ ਸਾਡੇ ਕੋਲ 26 27 ਕਾਉਂਸਲਰ ਸੀਗੇ, 29 ਸੀਗੇ।
29
ਕੀ ਨਿਗਮ ਸਰ ਬਣ ਕਰ ਸਕਦੇ, ਹੁਣ ਬਣ ਹੋ ਸਕਦਾ ਕਿ ਨਿਗਮ ਦੀ ਲੋੜ ਤਾਂ ਹੈ ਨਹੀਂ ਆ।
ਜੱਫੀ ਇਹ ਸਭ ਨੂੰ ਪੈਂਦੀ ਆ ਕੇ ਉੱਥੇ।
ਨਹੀਂ, ਮੈਨੂੰ ਪਤਾ ਜਿਹੜੇ ਦੱਸਿਆ ਕਿ ਨੰਬਰ ਵਧਾਇਆ ਗਿਆ ਵਾਰਡਸ ਦਾ ਐਮਸੀ ਦੇ, ਤੇ ਉਹਦਾ ਇੱਕ ਲੀਗਲ ਓਪੀਨੀਅਨ ਸਾਨੂੰ ਦੇਖਣਾ ਪੈਣਾ।
ਹਾਂਜੀ।
ਲੀਗਲੀ ਅਸੀਂ ਜੇ ਹੋ ਸਕਦਾ ਤਾਂ ਅਸੀਂ ਉਸ ਵੱਲ ਤੁਰਾਂਗੇ ਤਾਂ ਕਿ ਜਿਹੜਾ ਜਨਤਾ ਜਿਹੜਾ ਬੋਝ ਪਿਆ ਉਹ ਤੇ ਨਾ ਪਵੇ।
ਸਰ, ਹਾਊਸ ਹਰ ਸਾਲ ਇੱਕ ਪਹਿਲੇ ਸਾਲ 1.5 ਕਰੋੜ ਦਾ ਬਜਟ, ਦੂਜੇ ਸਾਲ 2.5 ਕਰੋੜ ਦਾ, ਤੀਜੇ ਸਾਲ 6 ਕਰੋੜ ਦਾ ਬਜਟ ਲੋਕਾਂ ਨੂੰ ਇਕੱਠਾ ਕਰਨ ਦਾ ਰੱਖ ਦਿੱਤਾ।
ਜੀ।
ਸ਼ਾਇਦ ਉਹਨੇ ਛੋਟਾ ਹੀ ਆ, ਹੁਣ ਕਿਰਪਾਨਾਂ ਚਾਹੀਦੀ ਐਮਸੀਏ ਨੂੰ ਕਿ ਵੱਢ ਵਢਾਂਗਾ ਸ਼ੁਰੂ ਕਰ ਲਓ।
ਇਨਕਮ ਸੋਰਸ ਹੈ ਨਹੀਂ।
6 ਕਰੋੜ ਰੁਪਏ ਇਕੱਠਾ ਕਿੱਥੋਂ ਕਰਨਾ ਵਾ?
18,000 ਸੈਲਰੀ ਇੱਕ 20 ਲੱਖ ਰੁਪਏ ਮਹੀਨੇ ਦਾ ਨਿਕਲਦਾ।
6 ਕਰੋੜ ਰੁਪਏ ਇਕੱਠਾ, ਮਾਰਚ ਕਲੋਜ਼ ਹੋ ਗਈ ਆ, ਕਲੋਜ਼ਿੰਗ ਤਾਂ ਕਿੰਨੇ 3.5 ਕਰੋੜ ਰੁਪਏ ਇਕੱਠਾ ਹੋਇਆ, ਤੇ ਕਿੱਥੋਂ ਇਕੱਠਾ ਕਰ ਲੂਗੇ 6 ਕਰੋੜ ਰੁਪਏ?
ਨਹੀਂ,
ਇਹਦਾ ਮਤਲਬ ਕਿ ਹਾਊਸ ਤਾਂ ਆਏ ਦਿਨ ਫਿਰ
ਇਹ ਕਿਤੇ ਨਾ ਕਿਤੇ
ਕਰ ਲੈਣਾ ਨਾ, ਇੱਕ ਕੁਐਸਚਨ ਪੁੱਛ ਕੇ ਚੁੱਪ ਕਰਕੇ ਮੁੜ ਕੇ ਸਵਾਲ ਜਵਾਬ ਦੇ ਲੈਂਦੇ।
ਕਿਰਪਾਨਾਂ ਲੈ ਕੇ ਖੜੀ ਹੈ।
ਬਾਕੀ ਜਿਹੜੀ ਗੱਲ ਹੋਈ ਆ 29 ਤੋਂ ਜਿਹੜੇ 50 ਵਾਰਡ ਕੀਤੇ ਆਪਾਂ, ਜੇ ਅਸੀਂ ਇਹ ਪਿਛਾ ਜਾ ਸਕਦੇ ਜਿਹਨਾਂ ਕਿ ਬਹੁਤ ਜਿਹੜਾ ਹੈ ਕੀ ਕਹਿੰਦੇ ਕਾਰਪੋਰੇਸ਼ਨ ਤੇ ਨਾ ਜਾਂ ਤੇ ਲੋਕਲ ਜਨਤਾ ਨਾ ਪਵੇ, ਜੇ ਹੋ ਸਕਦਾ ਅਸੀਂ ਆਪਾਂ ਉਹਦਾ ਜ਼ਰੂਰ ਆਪਾਂ ਉਹਦਾ ਉਹਨੂੰ ਆਪਾਂ ਕਰਾਂਗੇ।
ਹਾਂਜੀ। ਹਾਂਜੀ, ਮਤਲਬ
ਮੰਤਰੀ ਸਾਹਿਬ, 2027 ਦੇ ਵਿੱਚ ਜਿਹੜੀ ਇਲੈਕਸ਼ਨ ਆਉਣ ਵਾਲੀ ਆ, ਕਪੂਰਥਲਾ ਦੇ ਅੰਦਰ ਹਲਕਾ ਵਿਧਾਇਕ ਦਾ ਕਿੱਲਾ ਬਹੁਤ ਮਜ਼ਬੂਤ ਆ, ਅੱਜ ਤੱਕ ਪੱਟ ਨਹੀਂ ਹੋਇਆ 25 ਸਾਲਾਂ ਚ। ਕੀ ਪਲਾਨ ਬਣਾ ਰਹੀ ਆਮ ਆਦਮੀ ਪਾਰਟੀ?
ਮੈਂ ਇਹੀ ਤੁਹਾਨੂੰ ਵਿਸ਼ਵਾਸ ਦਵਾਉਂਗਾ ਕਿ ਦੇਖੋ, ਜਿਹੜੀ 2022 ਦੀ ਇਲੈਕਸ਼ਨ ਹੋਈ ਹੈ, ਜਿੰਨੇ ਵੀ ਵੱਡੇ ਲੀਡਰ ਸੀਗੇ, ਜਿੰਨੇ ਵੱਡੇ ਪੁਰਾਣੇ ਸੀਐਮ ਸੀਗੇ, ਠੀਕ ਹੈ, ਸਾਰਿਆਂ ਨੂੰ ਆਮ ਘਰਾਂ ਦੇ ਲੋਕਾਂ ਨੇ, ਬੱਚਿਆਂ ਨੇ ਉਹਨਾਂ ਨੂੰ ਹਰਾਇਆ, ਠੀਕ ਹੈ ਜੀ। 27 ਚ ਵੀ ਇਸ ਤਰ੍ਹਾਂ ਹੀ ਹੋਊਗਾ। ਜਿਹੜਾ ਤੁਸੀਂ ਕਪੂਰਥਲਾ ਜਿਹੜਾ ਕਹਿੰਦਾ ਕਿਲਾ ਹੈਗਾ ਨਹੀਂ ਢਾਇਆ ਗਿਆ ਅੱਜ ਤੱਕ, ਉਹ 27 ਦਾ ਕਿਲਾ ਸੀ, ਪਤਾ ਨਹੀਂ ਢਾਹ ਕੇ ਦਿਖਾਵਾਂਗੇ।
ਕਿਲਾ ਕਰੂਗਾ ਕੀ?
ਜੀ।
ਪਹਿਲਾਂ ਹਲਕਾ ਕਰਦਾ ਦੇ ਰਹੇ ਆ।
15,000 15,000 15,000 ਰੁਪਏ ਡੋਗੀ ਦੀ ਕੀਮਤ, 2000 ਰੁਪਏ ਬੰਦੇ ਦੀ, 3000 ਸ਼ਰਾਬ ਦੀ ਕੀਮਤ।
ਜੀ, ਠੀਕ ਹੈ ਜੀ।